ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੰਜਾਬੀ ਇਲੈਕਟਿਵ ਜਮਾਤ ਪਲੱਸ ਵਨ ਚੋਣਵੀਂ ਪੰਜਾਬੀ ਪੰਜਾਬੀ ਇਲੈਕਟਿਵ ਬਾਰੇ ਗੱਲਬਾਤ ਕਰਾਂਗੇ। ਅੱਜ ਜਿਸ ਕਵੀ ਬਾਰੇ ਪੜ੍ਹ ਰਹੇ ਹਾਂ, ਉਹ ਹੈ ਜੋਗਾ ਸਿੰਘ, ਉੱਨੀ ਸੌ ਬਿਆਲੀ ਉੱਨੀ ਸੌ ਨੜਿਨਵੇਂ ਈਸਵੀ। ਜੀਵਨ। ਜੋਗਾ ਸਿੰਘ ਦਾ ਜਨਮ ਸੰਗਰੂਰ, ਜ਼ਿਲ੍ਹਾ ਸੰਗਰੂਰ ਦੇ ਪਿੰਡ ਕਾਹਨੇਕੇ ਵਿਖੇ ਉੱਨੀ ਸੌ ਬਿਆਲੀ ਈਸਵੀ ਨੂੰ ਸਰਦਾਰ ਪ੍ਰੀਤਮ ਸਿੰਘ ਦੇ ਘਰ ਹੋਇਆ। ਉਸ ਦੀ ਵਿੱਦਿਅਕ ਯੋਗਤਾ ਐਮ ਏ ਪੰਜਾਬੀ ਸੀ। ਉਹ ਪੰਜਾਬ ਸੂ ਸਕੂਲ ਸਿੱਖਿਆ ਬੋਰਡ ਦੇ ਵਿੱਚ ਸੰਯੁਕਤ ਡਾਇਰੈਕਟਰ ਸੀ। ਉਸਦਾ ਦੇਹਾਂਤ ਵੀਹ ਜਨਵਰੀ ਉੱਨੀ ਸੌ ਨੜਿਨਵੇਂ ਈਸਵੀ ਨੂੰ ਚੰਡੀਗੜ੍ਹ ਵਿਖੇ ਹੋਇਆ। ਕਾਵਿ ਰਚਨਾਵਾਂ, ਠੀਕ, ਆਹ ਕਾਹਨੇਕੇ। ਕਾਵਿ ਰਚਨਾਵਾਂ: ਅਲਵਿਦਾ ਖੁਸ਼ਾਮਦੀਦ, ਆਪਣੀ ਮਿੱਟੀ, ਹੁਣ ਉਹ ਵਕਤ ਨਹੀਂ ਰਹੇ, ਕਰਕ ਕਲੇਜੇ ਮੈਂ, ਕੱਚੀ ਮਿੱਟੀ ਪੱਕੀ ਮਿੱਟੀ। ਜੋਗਾ ਸਿੰਘ ਯਥਾਰਥਵਾਦੀ ਮਾਨਵਵਾਦੀ ਕਵੀ ਹੈ। ਉਸਨੇ ਅਜੋਕੇ ਪੂੰਜੀਵਾਦੀ ਸਮਾਜ, ਸੱਭਿਆਚਾਰਕ ਮਾਨਵੀ ਸੰਕਟਾਂ, ਰਾਜਨੀਤਿਕ ਅਤੇ ਆਰਥਿਕ ਨੂੰ ਆਰਥਿਕਤਾ ਨੂੰ ਆਪਣੀ ਕਵਿਤਾ ਵਿੱਚ ਪ੍ਰਗਟਾਇਆ ਹੈ। ਰੁੱਖ ਬੋਲ ਨਾ ਸਕਦੇ, ਸਾਡਾ ਸਭ ਸੁੱਖ ਜਾਣਦੇ, ਰੁੱਖ ਬੋਲ ਨਾ ਸਕਦੇ, ਇਹ ਭਲੀ ਭਾਂਤ ਪਹਿਚਾਣਦੇ, ਪਰ ਬੋਲ ਨਾ ਸਕਦੇ। ਪ੍ਰਸੰਗ: ਵਿਚਾਰ ਅਧੀਨ ਸਤਰਾਂ ਆਧੁਨਿਕ ਪੰਜਾਬੀ ਕਾਵਿ ਝਲਕਾਂ ਇਤਿਹਾਸ ਇਤਿਹਾਸ ਪੁਸਤਕ ਵਿੱਚ ਦਰਜ ਜੋਗਾ ਸਿੰਘ ਦੀ ਕਵਿਤਾ ਰੁੱਖ ਬੋਲ ਨਾ ਸਕਦੇ ਵਿੱਚੋਂ ਲਈਆਂ ਗਈਆਂ ਹਨ। ਇਹ ਕਵਿਤਾ ਵਿੱਚ ਕਵੀ ਨੇ ਰੁੱਖਾਂ ਦੀ ਮਨੁੱਖਤਾ ਦੇ ਅਕਿਰਤਘਣ ਭਰੇ ਰਵੱਈਏ ਪ੍ਰਤੀ ਸੰਵੇਦਨਸ਼ੀਲਤਾ ਨੂੰ ਬਿਆਨ ਕੀਤਾ ਹੈ। ਵਿਆਖਿਆ। ਕਵੀ ਕਹਿੰਦਾ ਹੈ, ਬੇਸ਼ੱਕ ਬੋਲਣਾ ਨਹੀਂ ਜਾਣਦੇ, ਰੁੱਖ ਬੇਸ਼ੱਕ ਬੋਲਣਾ ਨਹੀਂ ਜਾਣਦੇ, ਪਰ ਸਾਡਾ ਸਭ ਕੁਛ ਸਭ ਦੁੱਖ ਜਾਣਦੇ ਹਨ। ਇਹ ਸਾਡੀ ਹਾਲਤ ਅਤੇ ਰਵੱਈਏ ਨੂੰ ਚੰਗੀ ਤਰ੍ਹਾਂ ਪਛਾਣਦੇ ਹਨ, ਪਰ ਬੋਲ ਕੇ ਆਪਣਾ ਅਨੁਭਵ ਪ੍ਰਗਟ ਨਹੀਂ ਕਰਦੇ।
ਇਹਨਾਂ ਦੇ ਗਲ ਘੱਤ ਕੇ ਬਾਹੀਂ, ਰੋਵਣ ਵੇਲਾਂ ਮਾਰਨ ਧਾਹੀਂ। ਇਹ ਵੀ ਰੋਵਣ ਉਹਨਾਂ ਵਾਂਗਰ, ਇਹ ਉਹਨਾਂ ਦੇ ਹਾਣ ਦੇ, ਪਰ ਬੋਲ ਨਾ ਸਕਦੇ। ਵਿਆਖਿਆ। ਕਵੀ ਕਹਿੰਦਾ ਹੈ ਕਿ ਵੇਲਾਂ ਰੁੱਖਾਂ ਦੇ ਗਲ ਨਾਲ ਬਾਹਾਂ ਪਾ ਕੇ ਧਾਹਾਂ ਮਾਰ-ਮਾਰ ਰੋਂਦੀਆਂ ਹਨ। ਰੁੱਖ ਵੀ ਉਹਨਾਂ ਵਾਂਗਰ ਹੀ ਰੋਂਦੇ ਹਨ। ਦੁੱਖ ਦੇ ਸਮੇਂ ਵਿੱਚ ਉਹ ਉਹਨਾਂ ਦੇ ਬਰਾਬਰ ਦੇ ਹੀ ਦੁਖੀ ਹੁੰਦੇ ਹਨ, ਪਰੰਤੂ ਇਹ ਵੇਲਾਂ ਨੂੰ ਆਪਣੇ ਦੁੱਖ ਦੱਸਣ ਲਈ ਬੋਲ ਬੋਲ ਨਹੀਂ ਸਕਦੇ। ਬੰਦਾ ਛਾਵੇਂ ਬੈਠਣ ਆਵੇ, ਇਹਨਾਂ ਨੂੰ ਹੀ ਛਾਂਗੀ ਜਾਵੇ। ਨਾ ਬੋਲਣ ਨਾ ਕੂਕਣ ਫਿਰ ਵੀ, ਭਾਵੇਂ ਸਭ ਕੁਛ ਜਾਣਦੇ ਪਰ ਬੋਲ ਨਾ ਸਕਦੇ। ਵਿਆਖਿਆ। ਇਹ ਕਵੀ ਕਹਿੰਦਾ ਹੈ ਕਿ ਬੰਦਾ ਧੁੱਪ ਵਿੱਚ ਮਰਦਾ ਇਹਨਾਂ ਦੀ ਛਾਂ ਵਿੱਚ ਬੈਠਣ ਲਈ ਆਉਂਦਾ ਹੈ, ਪਰ ਉਹ ਬੜੀ ਅਕਿਰਤਘਣਤਾ ਨਾਲ ਇਹਨਾਂ ਨੂੰ ਛਾਂਗੀ ਜਾਂਦਾ ਹੈ। ਬੰਦੇ ਦੇ ਇਸ ਬੁਰੇ ਰਵੱਈਏ ਬਾਰੇ, ਭਾਵ ਇਹ ਸਭ ਕੁਛ ਜਾਣਦੇ ਹਨ, ਪਰ ਇਹ ਮੂੰਹੋਂ ਬੋਲ ਕੇ ਜਾਂ ਕੂਕ ਕੇ ਸ਼ਿਕਾਇਤ ਨਹੀਂ ਕਰਦੇ, ਕਿਉਂਕਿ ਇਹ ਬੋਲ ਹੀ ਨਹੀਂ ਸਕਦੇ। ਇਹਨਾਂ ਧੁਰੋਂ ਫ਼ਕੀਰੀ ਪਾਈ, ਅੰਤਾਂ ਦੀ ਦਿਲਗੀਰੀ ਪਾਈ। ਰੱਬ ਦੇ ਫ਼ਕਰ ਖੜ੍ਹੇ ਖੜੋਤੇ, ਮੁਹਤਾਜੀ ਨਾ ਜਾਣਦੇ, ਪਰ ਬੋਲ ਨਾ ਸਕਦੇ। ਵਿਆਖਿਆ। ਕਵੀ ਕਹਿੰਦਾ ਹੈ ਕਿ ਰੁੱਖਾਂ ਨੇ ਧੁਰੋਂ ਹੀ ਫ਼ਕੀਰੀ ਤੇ ਬੇਹਿਸਾਬੀ ਬੇਹਿਸਾਬ ਉਦਾਸੀ ਪ੍ਰਾਪਤ ਕੀਤੀ ਹੈ। ਇਹ ਰੱਬ ਦੇ ਫ਼ਕੀਰ ਹਰ ਸਮੇਂ ਸਭ ਦੁੱਖ ਸਹਿੰਦੇ ਹੋਏ ਖੜ੍ਹੇ ਰਹਿੰਦੇ ਹਨ, ਪਰੰਤੂ ਕਿਸੇ ਦੇ ਅੱਗੇ ਤਰਲੇ ਨਹੀਂ ਕਰਦੇ। ਇਸ ਤਰ੍ਹਾਂ ਕਿਸੇ ਵੀ ਅਧੀਨਗੀ ਅਧੀਨਗੀ ਮਨਜ਼ੂਰ ਨਹੀਂ ਕਰਦੇ।
ਇਹ ਆਪਣੇ ਭਾਵ ਪ੍ਰਗਟ ਕਰਕੇ ਕਰਨ ਲਈ ਬੋਲ ਨਹੀਂ ਸਕਦੇ। ਔਖੇ ਸ਼ਬਦਾਂ ਦੇ ਅਰਥ: ਦਿਲਗੀਰੀ, ਉਦਾਸੀ, ਮੁਹਤਾਜੀ, ਗੁਲਾਮੀ, ਅਧੀਨਗੀ, ਫ਼ਕਰ, ਫ਼ਕੀਰੀ, ਧਾਹੀਂ, ਉੱਚੀ ਰੋਣਾ, ਫ਼ਕੀਰੀ, ਗਰੀਬੀ, ਦਰਵੇਸ਼। ਰੁੱਖ ਬੋਲ ਨਾ ਸਕਦੇ ਕਵਿਤਾ ਦਾ ਕੇਂਦਰੀ ਭਾਵ। ਰੁੱਖਾਂ ਦੀ ਦਰਿਆ-ਦਿਲੀ ਤੇ ਸੌੜੀ ਸੋਚ ਵਾਲੇ ਮਨੁੱਖ ਦਾ ਰੁੱਖਾਂ ਪ੍ਰਤੀ ਜ਼ਾਲਮਾਨਾ ਵਤੀਰਾ ਪ੍ਰਗਟ ਹੋਇਆ ਹੈ। ਵਸਤੂਨਿਸ਼ਠ ਪ੍ਰਸ਼ਨ। ਰੁੱਖ ਬੋਲ ਨਾ ਸਕਦੇ ਕਵਿਤਾ ਦਾ ਕਵੀ ਕੌਣ ਹੈ? ਜੋਗਾ ਸਿੰਘ। ਰੁੱਖਾਂ ਦੇ ਗਲ ਬਾਹਾਂ ਪਾ ਕੇ ਕੌਣ ਰੋਂਦੇ ਹਨ? ਵੇਲਾਂ। ਛਾਵੇਂ ਬੈਠਣ ਵਾਲਾ ਮਨੁੱਖ ਰੁੱਖਾਂ ਉੱਤੇ ਕੀ ਜ਼ੁਲਮ ਕਰਦਾ ਹੈ? ਰੁੱਖਾਂ ਨੂੰ ਛਾਂਗਦਾ ਹੈ। ਰੁੱਖ ਬੋਲ ਨਾ ਸਕਦੇ ਕਵਿਤਾ ਵਿੱਚ ਰੱਬ ਦੇ ਫ਼ਕਰ ਕਿਸ ਨੂੰ ਕਿਹਾ ਗਿਆ ਹੈ? ਰੁੱਖਾਂ ਨੂੰ। ਰੁੱਖ ਕੀ ਨਹੀਂ ਕਰ ਸਕਦੇ? ਬੋਲ ਨਹੀਂ ਸਕਦੇ। ਮੁਹਤਾਜੀ ਕੌਣ ਨਹੀਂ ਮਾਣਦੇ? ਰੁੱਖ। ਕਿੰਨਾਂ ਨੇ ਧੁਰੋਂ ਗਰੀਬੀ ਪਾਈ? ਰੁੱਖਾਂ ਨੇ। ਜੋਗਾ ਸਿੰਘ ਦਾ ਜੀਵਨ ਕਾਲ ਉੱਨੀ ਸੌ ਬਿਆਲੀ ਤੋਂ ਉੱਨੀ ਸੌ ਨੜਿਨਵੇਂ। ਜੋਗਾ ਸਿੰਘ ਕਿਸ ਕਿਸਮ ਦਾ ਕਵੀ ਸੀ? ਯਥਾਰਥਵਾਦੀ, ਮਾਨਵਵਾਦੀ। ਅਲਵਿਦਾ ਖੁਸ਼ਾਮਦੀਦ, ਕੱਚੀ ਮਿੱਟੀ ਪੱਕੀ ਮਿੱਟੀ ਰਚਨਾਵਾਂ ਕਿਸ ਦੀਆਂ ਹਨ? ਜੋਗਾ ਸਿੰਘ ਦੀਆਂ। ਇਹ ਸੀ ਮਹੱਤਵਪੂਰਨ ਵੀਡੀਓ। ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।